ਅਸਲ ਦੇ ਵਿੱਚ ਮਨੁੱਖ ਨੇ,
ਮਨੁੱਖ ਨੇ,
ਪਸ਼ੂ ਪੰਛੀ ਨੇ, ਜੀਵ ਜੰਤੂ ਜਿਹੜੇ ਮੁਕਤ ਹੋ ਜਾਣੇ ਸੀ।
ਮੁਕਤ ਹੋ ਜਾਣੇ।
ਭਗਤ ਕਬੀਰ ਸਾਹਿਬ ਮਹਾਰਾਜ ਜੀ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਕਿ ਸੱਜਣਾ, ਤੂੰ ਕਿੰਨਾ ਕੁ ਚਿਰ ਪਾਣੀ ਦੇ ਵਿੱਚ ਇਸ਼ਨਾਨ ਕਰ ਲਵੇਂਗਾ, ਕਿੰਨਾ ਚਿਰ ਪਾਣੀ ਵਿੱਚ ਠਹਿਰ ਸਕਦਾ?
ਮਹਾਰਾਜ ਠਹਿਰ ਸਕਦਾ।
ਤੇ ਮਨੁੱਖ ਮਹੀਨੇ ਬਾਅਦ ਜਾ ਕੇ ਇਸ਼ਨਾਨ ਕਰਕੇ ਆ ਜਾਂਦਾ, ਪਰ ਡੱਡੂ ਰਹਿੰਦਾ ਹੀ ਪਾਣੀ ਦੇ ਵਿੱਚ ਹੀ।
ਮਨੁੱਖ ਬਾਅਦ ਜਾ ਕੇ ਕਰਕੇ ਆ ਜਾਂਦਾ, ਪਰ ਡੱਡੂ ਪਾਣੀ ਦੇ ਵਿੱਚ,
ਮਛਲੀ ਪਾਣੀ ਤੋਂ ਬਿਨਾਂ ਜੀਂਦੀ ਨਹੀਂ ਰਹਿ ਸਕਦੀ।
ਨਹੀਂ ਰਹਿ ਸਕਦੀ।
ਹੋਰ ਅਨੇਕਾਂ ਐਸੇ ਜੀਵ ਨੇ ਜਿਹੜੇ ਪਾਣੀ ਤੋਂ ਬਿਨਾਂ ਜੀਂਦੇ ਨਹੀਂ ਰਹਿ ਸਕਦੇ।
ਐਸੇ ਜੀਵ ਨੇ ਨਹੀਂ ਰਹਿ ਸਕਦੇ।
ਤੇ ਸੱਜਣਾ, ਉਹ ਜੀਵ ਜੰਤੂ ਤੇਰੇ ਤੋਂ ਪਹਿਲੋਂ ਮੁਕਤ ਹੋ ਜਾਣਗੇ, ਕਿਉਂਕਿ ਉਹ ਰਹਿੰਦੇ ਹੀ ਪਾਣੀ ਦੇ ਵਿੱਚ ਨੇ, ਪਾਣੀ ਉਹਨਾਂ ਦਾ ਜੀਵਨ ਹੈ।
ਉਹ ਪਾਣੀ ਦੇ ਵਿੱਚ, ਉਹਨਾਂ ਦਾ ਜੀਵਨ।
ਤੂੰ ਮਹੀਨੇ ਬਾਅਦ ਇਸ਼ਨਾਨ ਕਰਕੇ ਕਿਸੇ ਧਾਰਮਿਕ ਸਥਾਨ ਤੇ ਮਨ ਦੇ ਵਿੱਚ ਸੋਚਦਾ ਹੈ ਕਿ ਮੈਂ ਮੁਕਤ ਹੋ ਜਾਵਾਂਗਾ।
ਇਸ਼ਨਾਨ ਸੋਚਦਾ ਹੋ ਜਾਵਾਂਗਾ।
ਹਜ਼ੂਰ ਕਹਿਣ ਲੱਗੇ, ਜਲ ਕੇ ਮੱਜਨ ਜੇ ਕਾ ਧੋਵੈ, ਨਿਤ ਨਿਤ ਮੈਂਡਕ ਨਾਵੈ, ਜੈਸੇ ਮੈਂਡਕ ਤੈਸੇ ਓਏ ਨਰ ਫਿਰ ਫਿਰ ਜੋਨੀ ਆਵੈ।
ਕਹਿਣ ਲੱਗੇ, ਧੋਵੈ ਨਿਤ ਨਾਵੈ,
ਜੇ ਪਾਣੀ ਦੇ ਵਿੱਚ ਨਹਾਉਣ ਦੇ ਨਾਲ ਮਨੁੱਖ ਤੂੰ ਮੁਕਤ ਹੁੰਦਾ ਤੇ ਡੱਡੂ ਰਹਿੰਦਾ ਹੀ ਪਾਣੀ ਦੇ ਵਿੱਚ ਹੈ,
ਪਾਣੀ ਦੇ ਵਿੱਚ
ਫਿਰ ਉਹ ਡੱਡੂ ਨੇ ਤੇਰੇ ਤੋਂ ਪਹਿਲਾਂ ਮੁਕਤ ਹੋ ਜਾਣਾ ਸੀ।
ਹੋ ਜਾਣਾ।
ਮਨੁੱਖ ਸਾਹਿਬਾਂ ਦੀ ਬਾਣੀ ਤੇਰੇ ਮਨ ਦੀ ਮੈਲ ਨੂੰ ਦੂਰ ਕਰਦੀ ਏ।
ਮਨੁੱਖ ਦੂਰ ਕਰਦੀ ਏ।
ਤੂੰ ਆਪਣੇ ਅੰਦਰੋਂ ਜਿਹੜਾ ਹੈ ਮਨ ਦੇ ਵਿੱਚ ਭਰਮ ਪਾਲੇ ਹੋਏ ਨੇ, ਇਹਨਾਂ ਗੰਦਗੀ ਨੂੰ ਕੱਢ ਕੇ ਬਾਹਰ ਸੁੱਟ ਦੇ ਸੱਚਮੁੱਚ, ਤਾਂ ਜੋ ਅਸਲੀ ਇਸ਼ਨਾਨ ਹੋ ਸਕੇ।
ਪਾਲੇ ਹੋਏ ਨੇ, ਇਸ਼ਨਾਨ ਹੋ ਸਕੇ।
ਹਜ਼ੂਰ ਕਹਿਣ ਲੱਗੇ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਪਰਮਾਤਮਾ ਦਾ ਨਾਮ ਤੀਰਥ ਹੈ।
ਤੀਰਥ ਨਾਮ ਹੈ, ਪਰਮਾਤਮਾ ਦਾ ਨਾਮ ਤੀਰਥ।
ਤੁਸੀਂ ਕਿਤੇ ਬੈਠ ਕੇ ਉਸ ਦਾਤੇ ਦਾ ਨਾਮ ਜਪੋਗੇ ਤੇ ਉਹ ਸਥਾਨ ਤੀਰਥ ਬਣ ਜਾਵੇਗਾ।
ਦਾ ਨਾਮ ਬਣ ਜਾਵੇਗਾ।
ਤੀਰਥ ਸ਼ਬਦ ਵਿਚਾਰ, ਤੀਰਥ ਅਸਲੀ ਕੀ ਹੈ?
ਤੀਰਥ ਵਿਚਾਰ,
ਗੁਰੂ ਦੇ ਸ਼ਬਦ ਦੀ ਵਿਚਾਰ ਕਰਨੀ।
ਵਿਚਾਰ ਕਰਨੀ,
ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ, ਬਾਣੀ ਨੂੰ ਪੜ੍ਹਿਆ, ਸਮਝਿਆ, ਜਦੋਂ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਫਿਰ ਕੀ ਹੋਇਆ? ਅੰਤਰ ਗਿਆਨ ਹੈ।
ਅੰਤਰ ਗਿਆਨ ਹੈ,
ਫਿਰ ਜੀਵਨ ਦੇ ਵਿੱਚ ਗਿਆਨ ਪੈਦਾ ਹੋਵੇਗਾ, ਅਗਿਆਨਤਾ ਖਤਮ ਹੋ ਜਾਵੇਗੀ, ਭਰਮ ਨਾਸ਼ ਹੋ ਜਾਣਗੇ।
ਨਾਸ਼ ਹੋ ਜਾਣਗੇ।
ਹਜ਼ੂਰ ਕਹਿਣ ਲੱਗੇ, ਹੇ ਸੱਜਣਾ, ਮਨੁੱਖ ਨੇ ਭਰਮ ਪਾ ਲਿਆ ਕਿ ਮੈਂ ਤੀਰਥ ਤੇ ਨਹਾ ਆਇਆ, ਹੁਣ ਮੈਂ ਮੁਕਤ ਹੋ ਜਾਵਾਂਗਾ।
ਤੇ ਆਇਆ ਹੋ ਜਾਵਾਂਗਾ।
ਹਜ਼ੂਰ ਕਹਿਣ ਲੱਗੇ, ਫਿਰ ਤੇ ਕੰਮ ਹੀ ਬੜਾ ਸੌਖਾ।
ਬੜਾ ਸੌਖਾ।
ਅਸਲ ਦੇ ਵਿੱਚ ਮਨੁੱਖ ਇਸੇ ਤਰ੍ਹਾਂ ਹੀ ਕਰਦਾ।
ਕਰਦਾ।
ਹਜ਼ੂਰ ਕਹਿਣ ਲੱਗੇ, ਮਨੁੱਖ ਨੇ ਜੀਵਨ ਦੇ ਵਿੱਚ ਅਨੇਕਾਂ ਕੁਕਰਮ ਕਮਾਏ,
ਕਹਿਣ ਲੱਗੇ, ਮਨੁੱਖ ਨੇ ਕਮਾਏ,
ਬੁਰਾਈਆਂ ਕੀਤੀਆਂ,
ਕੀਤੀਆਂ,
ਫਿਰ ਮਨ ਦੇ ਵਿੱਚ ਸੋਚਦਾ ਕਿ ਹੁਣ ਮੈਂ ਇਸ ਨੂੰ ਉਤਾਰਨ ਦੇ ਲਈ, ਇਸ ਬੋਝ ਨੂੰ ਘੱਟ ਕਰਨ ਲਈ ਕੀ ਕਰਾਂ?
ਕੀ ਕਰਾਂ?
ਤੇ ਉਹ ਮੇਰੇ ਵਰਗੇ ਕਿਸੇ ਪਖੰਡੀ ਕੋਲ ਜਾਂਦਾ, ਕਹਿੰਦਾ ਫਲਾਣੇ ਥਾਂ ਤੇ ਭਾਈ ਜਾ ਕੇ ਇਸ਼ਨਾਨ ਕਰ।
ਕੋਲ ਜਾਂਦਾ, ਇਸ਼ਨਾਨ ਕਰ,
ਮਨੁੱਖ ਉੱਥੇ ਜਾ ਕੇ ਇਸ਼ਨਾਨ ਕਰ ਲੈਂਦਾ ਹੈ।
ਕਰ ਲੈਂਦਾ, ਇਸ਼ਨਾਨ ਕਰਕੇ
ਇਸ਼ਨਾਨ ਕਰਕੇ ਤੇ ਮਨ ਦੇ ਵਿੱਚ ਭਰਮ ਪਾ ਲੈਂਦਾ ਕਿ ਲੈ ਆਹ ਤੇ ਕੰਮ ਹੀ ਬੜਾ ਸੌਖਾ।
ਕੰਮ ਹੀ ਬੜਾ ਸੌਖਾ।
ਫਿਰ ਮਹੀਨੇ ਬਾਅਦ ਆਵਾਂਗੇ, ਕੁਝ ਭੇਟਾ ਧਰਾਂਗੇ ਤੇ ਇਸ਼ਨਾਨ ਕਰਾਂਗੇ ਤੇ ਪਾਪ ਲੱਥ ਜਾਣਾ।
ਬਾਅਦ ਆਵਾਂਗੇ, ਭੇਟਾ ਧਰਾਂਗੇ, ਇਸ਼ਨਾਨ ਕਰਾਂਗੇ, ਪਾਪ ਲੱਥ ਜਾਣਾ।
ਫਿਰ ਉਹ ਮਨੁੱਖ ਬੇਫਿਕਰ ਹੋ ਕੇ, ਨਿਸ਼ੰਕ ਹੋ ਕੇ ਵੱਧ ਕੁਕਰਮ ਕਮਾਉਂਦਾ ਹੈ, ਬੁਰਾਈਆਂ ਕਰਦਾ ਹੈ।
ਬੇਫਿਕਰ ਹੋ ਕੇ, ਨਿਸ਼ੰਕ ਹੋ ਕੇ ਵੱਧ ਬੁਰਾਈਆਂ ਕਰਦਾ ਹੈ।
ਹਜ਼ੂਰ ਕਹਿਣ ਲੱਗੇ, ਪਾਪ ਕਰੇ ਪੰਚਾਂ ਕੇ ਬਸਰੇ।
ਕਹਿਣ ਲੱਗੇ, ਪਾਪ ਕਰੇ ਪੰਚਾਂ ਵਾਸਰੇ।
ਮਨੁੱਖ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਸ ਵਿੱਚ ਪੈ ਕੇ ਅਨੇਕਾਂ ਬੁਰਾਈਆਂ ਕਰਦਾ ਹੈ।
ਕਾਮ, ਕ੍ਰੋਧ, ਲੋਭ, ਵਸ ਵਿੱਚ ਪੈ ਕੇ ਅਨੇਕਾਂ ਬੁਰਾਈਆਂ ਕਰਦਾ ਹੈ।
ਪਾਪ ਕਰੇ ਪੰਚਾਂ ਕੇ ਵਸਰੇ, ਤੀਰਥ ਨਹਾਏ।
ਪਾਪ ਕਰੇ ਪੰਚਾਂ ਕੇ ਵਾਸਰੇ, ਤੀਰਥ ਨਹਾਏ।
ਹੁਣ ਜਾ ਕੇ ਉਸਨੇ ਤੀਰਥ ਤੇ ਇਸ਼ਨਾਨ ਕੀਤਾ।
ਜਾ ਕੇ ਇਸ਼ਨਾਨ ਕੀਤਾ।
ਕਹੇ ਸਭ ਉਤਰੈ, ਕਹਿੰਦਾ ਕੰਮ ਹੀ ਬੜਾ ਸੌਖਾ, ਉਤਰ ਗਏ।
ਸਭ ਸੌਖਾ ਉਤਰ ਗਏ।
ਜਿਹੜੇ ਹੁਣ ਤੱਕ ਮੈਂ ਪਾਪ, ਕੁਕਰਮ, ਬੁਰਾਈਆਂ ਕਮਾਈਆਂ ਨੇ, ਹੁਣ ਮੈਂ ਤੀਰਥ ਤੇ ਇਸ਼ਨਾਨ ਕਰ ਲਿਆ, ਇਹ ਸਭ ਕੁਝ ਉਤਰ ਗਿਆ, ਮੈਂ ਮੁਕਤ ਹੋ ਗਿਆ ਬੰਧਨਾਂ ਤੋਂ।
ਮੈਂ ਪਾਪ ਕਰਮ ਕਮਾਈਆਂ ਨੇ, ਇਸ਼ਨਾਨ ਕਰ ਲਿਆ, ਹੋ ਗਿਆ ਬੰਧਨਾਂ ਤੋਂ।
ਤੀਰਥ ਨਹਾਏ ਕਹੈ ਸਭ ਉਤਰੇ, ਬਹੁੜ ਕਮਾਵੈ ਕੋਈ ਨਿਸੰਕ।
ਨਹਾਏ ਸਭ ਉਤਰੇ, ਕਮਾਵੈ
ਕਹਿੰਦੇ ਬੇਫਿਕਰ ਹੋ ਕੇ ਕਹਿੰਦਾ ਇਹ ਤੇ ਕੰਮ ਸੌਖਾ ਹੈ। ਹੁਣ ਬੇਫਿਕਰ ਹੋ ਕੇ ਅੱਗੇ ਤੋਂ ਵੱਧ ਗਲਤੀਆਂ ਕਰਦਾ ਹੈ। ਜਮਪੁਰ ਨਾਨਕ ਜਮਪੁਰ ਬਾਂਧ ਖੜੇ ਕਲੰਕ।
ਜਮਪੁਰ ਨਾਨਕ ਬਾਂਧ ਖੜੇ ਕਲੰਕ।
ਹਜ਼ੂਰ ਕਹਿਣ ਲੱਗੇ ਉਹ ਅਸਲ ਦੇ ਵਿੱਚ ਜੀਂਦੇ ਜੀ ਹੀ ਜਮਾਂ ਦੇ ਵਸ ਪਏ ਹੋਏ ਨੇ, ਕਿਉਂਕਿ ਉਹਨਾਂ ਨੇ ਮਨ ਦੇ ਵਿੱਚ ਜਿਹੜੇ ਭਰਮ ਪਾਲੇ ਹੋਏ ਨੇ, ਇਹਨਾਂ ਭਰਮਾਂ ਦੇ ਨਾਲ ਸੱਜਣਾ ਤੂੰ ਮੁਕਤ ਨਹੀਂ ਹੋ ਸਕਦਾ।
ਉਹ ਅਸਲ ਦੇ ਵਿੱਚ ਜੀਂਦੇ ਜੀ ਹੀ ਵਸ ਪਏ ਹੋਏ, ਭਰਮ ਪਾਲੇ ਦੇ ਨਾਲ ਨਹੀਂ ਹੋ ਸਕਦਾ।
ਜੇ ਸੱਚਮੁੱਚ ਹੀ ਮੁਕਤ ਹੋਣਾ ਤੇ ਗੁਰੂ ਦੀ ਬਾਣੀ ਨੂੰ ਸਮਝ,
ਸਮਝ
ਸਮਝ ਕੇ ਹਿਰਦੇ ਵਿੱਚ ਵਸਾ।
ਸਮਝ ਕੇ ਵਸਾ।
ਜਦੋਂ ਗੁਰੂ ਦੀ ਬਾਣੀ ਹਿਰਦੇ ਵਿੱਚ ਵਸੇਗੀ ਨਾ, ਤੇ ਫਿਰ ਸਾਡੇ ਅੰਦਰੋਂ ਮੈਲ ਜਿਹੜੀ ਹੈ ਨਾ ਉਹ ਬਾਹਰ ਨਿਕਲੇਗੀ,
ਬਾਣੀ ਉਹ ਬਾਹਰ ਨਿਕਲੇਗੀ,
ਸਾਡੇ ਅੰਦਰ ਦੀ ਸਫਾਈ ਹੋਵੇਗੀ।
ਸਫਾਈ ਹੋਵੇਗੀ।
ਹੁਣ ਤੱਕ ਤੇ ਅਸੀਂ ਬਾਹਰੋਂ ਹੀ ਸਫਾਈ ਕਰਨ ਤੇ ਜ਼ੋਰ ਲਾਇਆ ਹੋਇਆ ਕਿ ਬਾਹਰੋਂ ਮੈਂ ਸੋਹਣਾ ਦਿਖਾਂ, ਅੰਦਰੋਂ ਮੈਂ ਜਿਸ ਤਰ੍ਹਾਂ ਦਾ ਹੈ ਮੈਂ ਠੀਕ ਹਾਂ।
ਬਾਹਰੋਂ ਸਫਾਈ ਹੈ ਮੈਂ ਠੀਕ ਹਾਂ।
ਮਨੁੱਖ ਨੂੰ ਗੁਰਬਾਣੀ ਅੰਦਰੋਂ ਬਦਲਦੀ ਹੈ, ਬਾਹਰੀ ਸਰੀਰ ਤੇ ਜਿਸ ਤਰ੍ਹਾਂ ਦੇ ਹੈ ਨੇ ਠੀਕ ਨੇ,
ਹੈ ਠੀਕ ਹੈ,
ਪਰ ਜਿੰਨਾ ਚਿਰ ਮਨੁੱਖ ਆਪਣੇ ਅੰਦਰ ਦੀ ਸਫਾਈ ਨਹੀਂ ਕਰਦਾ, ਓਨਾ ਚਿਰ ਮਨੁੱਖ ਗੁਰੂ ਨੂੰ ਚੰਗਾ ਨਹੀਂ ਲੱਗ ਸਕਦਾ।
ਪਰ ਜਿੰਨਾ ਚੰਗਾ ਨਹੀਂ ਲੱਗ ਸਕਦਾ।
ਹੁਣ ਵੇਖੋ,
ਹੁਣ ਦੇਖੋ,
ਇੱਕ ਮਨੁੱਖ ਨੇ 36 ਪ੍ਰਕਾਰ ਦੇ ਭੋਜਨ ਤਿਆਰ ਕੀਤੇ।
ਮਨੁੱਖ ਨੇ ਪ੍ਰਕਾਰ ਦੇ ਭੋਜਨ ਤਿਆਰ ਕੀਤੇ।
ਭੋਜਨ ਤਿਆਰ ਕਰਕੇ ਤੁਹਾਡੇ ਅੱਗੇ ਪਰੋਸ ਦਿੱਤੇ, ਤੁਹਾਨੂੰ ਆਖਿਆ ਕਿ ਭਾਈ ਸਾਹਿਬ ਜੀ ਆਣ ਕੇ ਭੋਜਨ ਪਦਾਰਥ ਤਿਆਰ ਕੀਤੇ ਨੇ 36 ਪ੍ਰਕਾਰ ਦੇ, ਆਣ ਕੇ ਛਕੋ।
ਕਰਕੇ ਆਣ ਕੇ ਆਣ ਕੇ ਛਕੋ।
ਹੁਣ ਜਦੋਂ ਉਹ ਮਨੁੱਖ ਛਕਣ ਲੱਗੇ,
ਛਕਣ ਲੱਗੇ,
ਤੁਸੀਂ ਉਸ ਨੂੰ ਕੋਈ ਕੌੜਾ ਬਚਨ ਬੋਲ ਦਵੋ।
ਬੋਲ ਦਵੋ।
ਹੁਣ ਭੋਜਨ ਤੇ 36 ਪ੍ਰਕਾਰ ਦੇ ਨੇ, ਪਰ ਜਦੋਂ ਕੌੜਾ ਬਚਨ ਬੋਲ ਦਿੱਤਾ ਨਾ, ਉਸ ਮਨੁੱਖ ਨੇ ਉਹ ਭੋਜਨ ਪਦਾਰਥ ਜਿਹੜੇ ਤੁਸੀਂ ਛਕਾਏ ਨੇ ਚੰਗੇ ਨਹੀਂ ਲੱਗਣਗੇ।
ਬੋਲ ਦਿੱਤਾ ਨਾ, ਮਨੁੱਖ ਨੇ ਚੰਗੇ ਨਹੀਂ ਲੱਗਣਗੇ।
ਫਿੱਕੇ ਪੈ ਜਾਣਗੇ, ਸਾਰੇ ਕੌੜੇ ਹੋ ਜਾਣਗੇ। ਭਾਵੇਂ ਕਿ ਉਸ ਮਨੁੱਖ ਨੇ ਖੀਰ, ਕੜਾਹ, ਅਨੇਕਾਂ ਪਦਾਰਥ ਹੋਰ ਤਿਆਰ ਕੀਤੇ ਨੇ, ਪਰ ਜਦੋਂ ਉਹ ਇੱਕ ਬਚਨ ਬੋਲਿਆ ਨਾ ਇਸ ਤਰ੍ਹਾਂ ਦਾ, ਉਹ ਸਾਰੇ ਪਦਾਰਥ ਕੌੜੇ ਹੋ ਗਏ, ਫਿੱਕੇ ਹੋ ਗਏ। ਖਾ ਭਾਵੇਂ ਲਵੇਗਾ, ਪਰ ਉਸ ਦੇ ਅੰਦਰ ਜਿਹੜੀ ਸੋਚ ਹੋਵੇਗੀ, ਕਹੇਗਾ ਕਿ ਵੇਖਣ ਨੂੰ ਇਹ ਬੜਾ ਸੋਹਣਾ ਇਨਸਾਨ ਸੀ, ਤੇ ਅਸਲ ਦੇ ਵਿੱਚ ਇਹ ਤੇ ਕੂੜ ਦਾ ਭਰਿਆ ਹੋਇਆ ਹੈ। ਸਾਹਿਬ ਜੀ ਕਹਿਣ ਲੱਗੇ, ਸੱਜਣਾ, ਬਾਹਰੋਂ ਜੋ ਤੂੰ ਹੈ ਤੂੰ ਪਰਵਾਹ ਨਹੀਂ, ਪਰ ਅੰਦਰੋਂ ਤੂੰ ਬਦਲ ਸਕਦਾ ਹੈ। ਬਾਹਰੀ ਸਰੀਰ ਢਾਂਚੇ ਨੂੰ ਆਪਾਂ ਬਹੁਤਾ ਬਦਲ ਨਹੀਂ ਸਕਦੇ, ਕੁਝ ਹੇਰ ਫੇਰ ਕਰ ਸਕਦੇ ਹਾਂ, ਪਰ ਆਪਣੇ ਅੰਦਰੋਂ ਅਸੀਂ ਆਪਣੇ ਆਪ ਨੂੰ ਖੁਦ ਬਦਲ ਸਕਦੇ ਹਾਂ ਜੇਕਰ ਗੁਰੂ ਦੇ ਗੁਣਾਂ ਦੀ ਪ੍ਰੈਕਟਿਸ ਕਰੀਏ। ਹਜ਼ੂਰ ਕਹਿਣ ਲੱਗੇ, ਕੋਈ ਮਨੁੱਖ ਕਹਿੰਦਾ ਕਿ ਮੈਂ ਧਾਰਮਿਕ ਸਥਾਨ ਤੇ ਜਾ ਕੇ ਰਹਿਣ ਲੱਗ ਪਵਾਂ, ਇਸ ਤਰ੍ਹਾਂ ਹੀ ਹੋ ਸਕਦਾ ਨਾ ਕਿ ਮਨੁੱਖ ਦੇ ਮਨ ਦੇ ਵਿੱਚ ਭਰਮ ਹੈ ਕਿ ਧਾਰਮਿਕ ਸਥਾਨ ਤੇ ਇਸ਼ਨਾਨ ਕਰਨ ਦੇ ਨਾਲ ਜੇ ਮੈਂ ਮੁਕਤ ਹੋ ਜਾਵਾਂਗਾ, ਤੇ ਜੇਕਰ ਮੈਂ ਉੱਥੇ ਰਹਿ ਕੇ ਰੋਜ਼ ਹੀ ਇਸ਼ਨਾਨ ਕਰਾਂ, ਉੱਥੋਂ ਜਿਹੜਾ ਗੰਗਾ ਦਾ ਜਲ ਮੈਂ ਭੋਜਨ ਦੇ ਵਿੱਚ ਵਰਤਾਂ, ਬਸਤਰ ਧੋਵਾਂ, ਇਸ਼ਨਾਨ ਕਰਾਂ, ਤੇ ਮੈਂ ਰੋਜ਼ ਇਸ਼ਨਾਨ ਕਰਾਂ ਦੋ ਦੋ ਤਿੰਨ ਤਿੰਨ ਟਾਈਮ, ਤੇ ਫਿਰ ਤੇ ਮੈਂ ਮੁਕਤ ਹੋ ਜਾਵਾਂਗਾ। ਕਬੀਰ ਸਾਹਿਬ ਕਹਿੰਦੇ, ਕਬੀਰ ਗੰਗਾ ਤੀਰ ਜੋ ਘਰ ਕਰੈ, ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੈ ਕਬੀਰ। ਕਬੀਰ ਸਾਹਿਬ ਜੀ ਕਹਿਣ ਲੱਗੇ, ਸੱਜਣਾ, ਕੱਲਾ ਇਸ਼ਨਾਨ ਕਰਨ ਦੇ ਨਾਲ, ਤੀਰ ਕਹਿੰਦੇ ਨੇ ਕੰਢੇ ਨੂੰ, ਗੰਗਾ ਦੇ ਕੰਢੇ ਤੇ ਤੂੰ ਝੁੱਗੀ ਪਾ ਕੇ, ਝੌਂਪੜੀ ਪਾ ਕੇ, ਘਰ ਬਣਾ ਕੇ ਰਹਿਣ ਲੱਗ ਪਾ, ਤੂੰ ਉਸ ਪਾਣੀ ਨੂੰ ਰੋਜ਼ ਪੀਵੇਂ, ਵਰਤੋਂ ਦੇ ਵਿੱਚ ਲੈ ਕੇ ਆਵੇਂ, ਪਰ ਜੇਕਰ ਗੁਰੂ ਦੇ ਗੁਣਾਂ ਦਾ ਅਭਿਆਸ ਜੀਵਨ ਦੇ ਵਿੱਚ ਕੀਤਾ ਨਹੀਂ ਨਾ, ਤੂੰ ਮੁਕਤ ਨਹੀਂ ਹੋ ਸਕਦਾ। ਇੱਕ ਸ਼ਲੋਕ ਹੋਰ ਨਾਲ ਆਪਾਂ ਹਜ਼ੂਰ ਦਾ ਲੈ ਲਈਏ। ਸਾਹਿਬ ਕਹਿਣ ਲੱਗੇ, ਕਬੀਰ ਮਨ ਨਿਰਮਲ ਭਇਆ। ਹੁਣ ਜਦੋਂ ਮਨ ਦੇ ਵਿੱਚੋਂ ਮੈਲ ਦੂਰ ਹੋ ਗਈ ਤੇ ਕੀ ਹੋਇਆ? ਹਜ਼ੂਰ ਕਹਿਣ ਲੱਗੇ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੈ ਹਰ ਫਿਰੈ ਕਹਿਤ ਕਬੀਰ ਕਬੀਰ। ਹੁਣ ਉਹ ਰੱਬ ਵੀ ਮੇਰੇ ਮਗਰ ਤੁਰਿਆ ਫਿਰਦਾ, ਕਿਉਂਕਿ ਰੱਬ ਕਿੱਥੇ ਹੈ? ਸਭ ਦੇ ਵਿੱਚ, ਤੇ ਸਭ ਮੇਰਾ ਸਤਿਕਾਰ ਕਰਦੇ ਨੇ, ਕਿਉਂਕਿ ਮੈਂ ਆਪਣੇ ਅੰਦਰੋਂ ਮੈਲ ਨੂੰ ਦੂਰ ਕਰ ਲਿਆ। ਰਹੋ ਵਿਚਾਰ। ਹਜ਼ੂਰ ਕਹਿਣ ਲੱਗੇ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਇਸ ਉੱਪਰ 1 ਮਿੰਟ ਲੈ ਕੇ ਆਪਾਂ ਸਮਾਪਤੀ ਕਰਨੀ ਆ।
ਕਰਨੀ ਆ।
ਜਦੋਂ ਧੂੜੀ ਦੀ ਗੱਲ ਆਉਂਦੀ ਏ ਨਾ, ਤੇ ਮੇਰੇ ਵਰਗਾ ਮਿੱਟੀ ਘੱਟਾ ਮੱਥੇ ਨੂੰ ਲਾਉਣ ਲੱਗ ਪੈਂਦਾ, ਜੁੱਤੀਆਂ ਸਿਰ ਦੇ ਵਿੱਚ ਰੱਖੀ ਜਾਂਦਾ।
ਆਉਂਦੀ ਏ ਨਾ
ਖਿਮਾ ਕਰਨਾ, ਅਸਲ ਦੇ ਵਿੱਚ ਗੁਰਬਾਣੀ ਨੇ ਇਸ ਧੂੜ ਦੀ ਗੱਲ ਨਹੀਂ ਕੀਤੀ।
ਗੱਲ ਨਹੀਂ ਕੀਤੀ।
ਆਸਾ ਕੀ ਵਾਰ ਦੇ ਵਿੱਚੋਂ ਕੁਝ ਪੰਕਤੀਆਂ ਗੁਰੂ ਨਾਨਕ ਪਾਤਸ਼ਾਹ ਜੀਆਂ ਦੀਆਂ ਆਪ ਜੀ ਦੇ ਸਨਮੁਖ ਰੱਖਾਂ, ਉਹਨਾਂ ਨੂੰ ਕਿਤੇ ਵਿਹਲੇ ਬੈਠ ਕੇ ਵਿਚਾਰਨਾ।
ਰੱਖਣਾ ਵਿਚਾਰਨਾ।
ਹਜ਼ੂਰ ਕਹਿਣ ਲੱਗੇ, ਅਲ ਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪਤ ਗਵਾਈ।
ਖਾਈ ਸਿਰ ਪਾਈ ਮੂਰਖ ਅੰਧੇ ਪਤ ਗਵਾਈ।
ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਰੋਜ਼ਾਨਾ ਪੜ੍ਹੇ ਜਾਂਦੇ ਨੇ, ਆਸਾ ਕੀ ਵਾਰ ਦੇ ਵਿੱਚ ਨਿੱਤ ਆਉਂਦੇ ਨੇ। ਇਸ ਦੇ ਅਰਥ ਕੀ ਕਰਾਂਗੇ ਆਪਾਂ?
ਕਰਾਂਗੇ ਆਪਾਂ।
ਦਸਤਾਰ ਸਤਿਕਾਰਯੋਗ ਏ, ਇਹ ਭਾਵੇਂ 200-400 ਰੁਪਏ ਦਾ ਕੱਪੜਾ ਏ, ਜੁੱਤੀ ਲੱਖ ਰੁਪਏ ਦੀ ਹੋਵੇਗੀ ਤਾਂ ਵੀ ਸਿਰ ਤੇ ਨਹੀਂ ਜਾਵੇਗੀ, ਪਰ ਸਾਡੇ ਵਰਗੇ ਦਸਤਾਰਾਂ ਨੂੰ ਜੁੱਤੀਆਂ ਲਾਈ ਜਾ ਰਹੇ ਨੇ।
ਸਤਿਕਾਰਯੋਗ ਇਹ ਭਾਵੇਂ ਦਾ ਕੱਪੜਾ ਹੈ, ਤਾਂ ਵੀ ਸਿਰ ਤੇ ਨਹੀਂ ਜਾਵੇਗੀ। ਲਾਈ ਜਾ ਰਹੇ।
ਧੂੜੀ ਦਾ ਭਾਵ ਸੀ ਆਪਣੇ ਆਪ ਨੂੰ ਸਿਫਰ ਕਰਨਾ, ਮਿੱਟੀ ਦੇ ਵਾਂਗੂ, ਭਾਵ ਜਿਵੇਂ ਪੈਰਾਂ ਦੇ ਵਿੱਚ ਰਹਿੰਦੀ ਏ, ਇਸ ਤਰ੍ਹਾਂ ਨਿਮਰਤਾ ਸਾਡੇ ਜੀਵਨ ਦੇ ਵਿੱਚ ਆਉਣੀ ਚਾਹੀਦੀ ਸੀ।
ਆਪਣੇ ਆਪ ਨੂੰ ਕਰਨਾ, ਪੈਰਾਂ ਦੇ ਵਿੱਚ ਨਿਮਰਤਾ ਆਉਣੀ ਚਾਹੀਦੀ।
ਨਿਮਰਤਾ ਤੇ ਸਾਡੇ ਜੀਵਨ ਵਿੱਚ ਆਈ ਨਹੀਂ, ਹੰਕਾਰ ਦੇ ਭਰੇ ਹੋਏ ਹਾਂ ਤੇ ਮਿੱਟੀ ਘੱਟਾ ਲਾ ਕੇ ਕਹਿੰਦੇ ਇਹ ਚਰਨ ਧੂੜੇ।
ਨਿਮਰਤਾ ਚਾਹੀਦੀ। ਭਰੇ ਹੋਏ ਚਰਨ ਧੂੜੇ।
ਹੁਣ ਜਦੋਂ ਜੇ ਅੱਖਰਾਂ ਨੂੰ ਅਰਥ ਹੀ ਆਪਾਂ ਲੈਣੇ ਨੇ ਤੇ ਹਜ਼ੂਰ ਦੇ ਬਚਨ ਨੇ ਕੇਸ ਚੌਰ ਕਰ ਫੇਰੀ।
ਆਪਾਂ ਲੈਣੇ ਨੇ ਦੇ ਬਚਨੇ ਚੌਰ ਕਰ ਫੇਰੀ।
ਹੁਣ ਇਹਦੇ ਅਰਥ ਕੀ ਕਰਾਂਗੇ? ਕੇਸਾਂ ਦਾ ਚੌਰ ਕਿਵੇਂ ਕਰਾਂਗੇ?
ਕਿਵੇਂ ਕਰਾਂਗੇ?
ਇਹ ਇੱਕ ਭਾਵ ਸੀ, ਇਸ ਭਾਵ ਨੂੰ ਅਸੀਂ ਸਮਝਿਆ ਨਹੀਂ।
ਭਾਵ
ਹੋਰ ਬਾਣੀ ਦੇ ਬਚਨ ਧੂੜ ਘੋਲ ਘੋਲ ਪੀਜੈ।
ਪੀਜੈ।
ਜੇ ਪਾਣੀ ਮਾੜਾ ਜਿਹਾ ਵੀ ਗੰਦਾ ਹੋਵੇ ਕਿਸੇ ਨੂੰ ਦੇ ਦੇਵੋ ਤੇ ਉਹ ਪੀਣ ਨੂੰ ਤਿਆਰ ਨਹੀਂ, ਤੇ ਜੇਕਰ ਵੇਖ ਕੇ ਉਸ ਦੇ ਵਿੱਚ ਕਿੰਨਾ ਮਿੱਟੀ ਘੱਟਾ ਪਾਇਆ ਗਿਆ ਹੋਵੇ ਉਸ ਨੂੰ ਕਿਸੇ ਨੂੰ ਫੜਾ ਦਿਓ ਵੀ ਭਾਈ ਆਹ ਪੀ ਲਾ, ਉਹ ਕਹੇਗਾ ਮੈਂ ਆਪਣੇ ਅੰਦਰ ਇਨਫੈਕਸ਼ਨ ਕਰਨੀ ਹੈ, ਮੈਂ ਆਪਣੇ ਆਪ ਨੂੰ ਰੋਗੀ ਬਣਾਉਣਾ।
ਤਿਆਰ ਨਹੀਂ। ਰੋਗੀ ਬਣਾਉਣਾ।
ਪਰ ਉਸ ਨੂੰ ਤੁਸੀਂ ਪੰਕਤੀ ਸੁਣਾ ਦਿਓ, ਧੂੜ ਘੋਲ ਘੋਲ ਪੀਜੈ, ਰੋਜ਼ ਮਿੱਟੀ ਘੱਟਾ ਘੋਲ ਘੋਲ ਕੇ ਪੀਣ ਲੱਗ ਪਈ, ਆਪਾਂ ਕਿੰਨਾ ਕੁ ਦੇਰ ਚੱਲਾਂਗੇ ਸਰੀਰ। ਇਹਨਾਂ ਦਾ ਆਪਾਂ ਭਾਵ ਅਰਥ ਲੈਣਾ ਸੀ, ਭਾਵ ਗੁਰੂ ਦੀ ਸਿੱਖਿਆ ਨੂੰ ਨਿੱਤ ਜੀਵਨ ਦੇ ਵਿੱਚ ਲੈ ਕੇ ਆਉਣਾ, ਪਰ ਇਹਨਾਂ ਬਚਨਾਂ ਨੂੰ ਆਪਾਂ ਸਮਝਿਆ ਨਹੀਂ।
ਆਪਾਂ ਭਾਵ ਅਰਥ ਲੈਣਾ, ਭਾਵ ਲੈ ਕੇ ਆਉਣਾ।
ਅਸੀਂ ਸਿਰਫ ਤੇ ਸਿਰਫ ਅੱਖਰਾਂ ਨੂੰ ਫੜ ਕੇ ਬੈਠ ਗਏ।
ਫੜ ਕੇ ਬੈਠ ਗਏ।
ਧੂੜ ਦਾ ਭਾਵ ਹੈ ਕਿ ਸੰਗਤ ਦੀ ਧੂੜ ਆਪਾਂ ਜੋ ਸੰਗਤ ਦੇ ਵਿੱਚ ਗੁਰੂ ਦੇ ਬਚਨਾਂ ਦੀ ਵਿਚਾਰ ਹੋ ਰਹੀ ਹੈ, ਉਹਨਾਂ ਵਿਚਾਰਾਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਣਾ ਤੇ ਆਪਣੇ ਆਪ ਦੇ ਵਿੱਚ ਨਿਮਰਤਾ ਧਾਰਨ ਕਰਨੀ ਹੈ।
ਭਾਵ ਵਿਚਾਰ ਹੋ ਵਿਚਾਰਾਂ ਨੂੰ ਆਪਣੇ ਆਪ ਨਿਮਰਤਾ ਧਾਰਨ ਕਰਨਾ।
ਸਾਡੇ ਜੀਵਨ ਵਿੱਚੋਂ ਹੰਕਾਰ ਨਹੀਂ ਗਿਆ, ਜਾਤ ਪਾਤ ਦਾ ਜਿਹੜਾ ਕੋਹੜ ਸੀ ਉਹ ਨਹੀਂ ਖਤਮ ਹੋਇਆ।
ਹੋਇਆ
ਅਸੀਂ ਹੰਕਾਰ ਦੇ ਨਾਲ ਅੱਤ ਦੇ ਭਰੇ ਪਏ ਹਾਂ, ਫਿਰ ਅਸਲ ਦੇ ਵਿੱਚ ਉਹ ਨਿਮਰਤਾ ਕਿੱਥੇ ਆ?
ਨਾਲ ਅੱਧ ਭਰੇ
ਇੱਕ ਉਦਾਹਰਨ ਦੇ ਕੇ ਮੈਂ ਸਮਾਪਤੀ ਕਰਾਂ।
ਸਮਾਪਤੀ ਕਰਾਂ।
ਮੇਰੇ ਵਰਗਾ ਇੱਕ ਵੀਰ ਜਿਹੜਾ ਜੋੜਾ ਘਰ ਦੇ ਸੇਵਾ ਕਰ ਰਿਹਾ, ਇੱਕ ਰਿਕਸ਼ੇ ਵਾਲਾ ਵੀਰ ਆਇਆ, ਆਟੋ ਵਾਲਾ ਆਇਆ, ਉਸ ਦੇ ਜੋੜੇ ਲੈ ਕੇ ਰੱਖਦਾ, ਬੜੇ ਪਾਰਸ ਕਰਦਾ, ਮੱਥਾ ਟੇਕਦਾ ਸੀ।
ਸੇਵਾ ਕਰ ਰਿਹਾ। ਵੀਰ ਆਇਆ, ਵਾਲਾ ਆਇਆ, ਮੱਥਾ ਟੇਕਦਾ।
ਉਸਨੇ ਰੱਖੇ, ਉਹਨੇ ਨਮਸਕਾਰ ਕੀਤੀ ਤੇ ਆਪਣੇ ਜੋੜੇ ਲੈ ਕੇ ਚਲਾ ਗਿਆ।
ਉਸਨੇ ਰੱਖੇ, ਨਮਸਕਾਰ ਕੀਤੀ ਤੇ ਲੈ ਕੇ ਚਲਾ ਗਿਆ।
ਓਨਾ ਚਿਰ ਨੂੰ ਉਹ ਵੀਰ ਜਿਹੜਾ ਜੋੜੇ ਦੀ ਸੇਵਾ ਕਰ ਰਿਹਾ ਸੀ, ਉਸ ਦੇ ਕੋਲ ਗੱਡੀ ਬੜੀ ਵੱਡੀ ਸੀ, ਉਹ ਵੀ ਚੱਲ ਪਿਆ।
ਜਿਹੜਾ ਸੇਵਾ ਕਰ ਰਿਹਾ ਸੀ, ਉਹ ਵੀ ਚੱਲ ਪਿਆ।
ਰਸਤੇ ਵਿੱਚ ਜਾਂਦਿਆਂ ਜਾਂਦਿਆਂ ਜਿਹੜਾ ਰਿਕਸ਼ੇ ਵਾਲੇ ਦੀ ਰਿਕਸ਼ਾ ਸੀ, ਉਸ ਦੀ ਗੱਡੀ ਨਾਲ ਮਾੜਾ ਜਿਹਾ ਟੱਚ ਕਰ ਗਿਆ।
ਰਸਤੇ ਵਿੱਚ ਜਾਂਦਿਆਂ ਜਾਂਦਿਆਂ ਰਿਕਸ਼ੇ ਵਾਲੇ ਦੀ ਆ ਰਿਕਸ਼ਾ ਸੀ, ਮਾੜਾ ਜਿਹਾ ਟੱਚ ਕਰ ਗਿਆ।
ਜਦੋਂ ਉਸ ਦੀ ਗੱਡੀ ਨਾਲ ਟੱਚ ਹੋਇਆ, ਉਸਨੇ ਉਤਰਦਿਆਂ ਸਾਰ ਪੰਜ ਚਾਰ ਚਪੇੜਾਂ ਜਾ ਕੇ ਉਹ ਰਿਕਸ਼ੇ ਵਾਲੇ ਦੇ ਮਾਰ ਦਿੱਤੀਆਂ।
ਰਿਕਸ਼ੇ ਵਾਲੇ ਦੀ ਮਾਰ
ਉਹ ਰਿਕਸ਼ਾ ਵਾਲਾ ਉਸ ਦੀ ਸਰੂਪ ਵੱਲ ਬਾਰ-ਬਾਰ ਵੇਖਦਾ, ਕਹਿੰਦਾ ਵੀ ਹੁਣੇ ਤੇ ਇਹ ਸੱਜਣ ਮੇਰੀ ਜੋੜਿਆਂ ਨੂੰ ਇਸ ਤਰ੍ਹਾਂ ਮੱਥੇ ਟੇਕ ਰਿਹਾ ਸੀ, ਪਤਾ ਨਹੀਂ ਕੀ ਹੈ, ਪਰ ਅਸਲ ਦੇ ਵਿੱਚ ਅਸਲੀਅਤ ਇਸ ਦੀ ਆ ਸੱਜਣ ਦੀ ਹੈ।
ਰਿਕਸ਼ਾ ਵਾਲਾ ਉਸ ਦੀ ਬਾਰ ਬਾਰ ਵੇਖਦਾ, ਸੱਜਣ ਮੇਰੀ ਪਤਾ ਨਹੀਂ ਕੀ ਹੈ, ਪਰ ਅਸਲ ਦੇ ਵਿੱਚ ਅਸਲੀਅਤ ਆ ਸੱਜਣ।
ਅਸੀਂ ਇਸ਼ਨਾਨ ਬਹੁਤ ਕਰਦੇ ਹਾਂ, ਪੁੰਨ ਦਾਨ ਬਹੁਤ ਕਰਦੇ ਹਾਂ, ਪਰ ਮੇਰੇ ਵਰਗਾ ਆਪਣੇ ਜੀਵਨ ਨੂੰ ਬਦਲਣਾ ਨਹੀਂ ਚਾਹੁੰਦਾ।
ਇਸ਼ਨਾਨ ਬਹੁਤ ਕਰਦੇ ਹਾਂ, ਦਾਨ ਬਹੁਤ ਕਰਦੇ ਹਾਂ, ਮੇਰੇ ਵਰਗਾ ਆਪਣੇ ਬਦਲਣਾ ਨਹੀਂ ਚਾਹੁੰਦਾ।
ਜਿੰਨਾ ਚਿਰ ਆਪਾਂ ਆਪਣੇ ਆਪ ਨੂੰ ਬਦਲਦੇ ਨਹੀਂ, ਖਿਮਾ ਕਰਨਾ, ਇਹ ਵਿਖਾਵਾ ਕੋਈ ਬਹੁਤਾ ਸਾਨੂੰ ਬੈਨੀਫਿਟ ਨਹੀਂ ਦੇ ਸਕਦਾ।
ਜਿੰਨਾ ਚਿਰ ਆਪਾਂ ਆਪਣੇ ਆਪ ਨੂੰ ਬਦਲਦੇ ਨਹੀਂ, ਖਿਮਾ ਕਰਨਾ, ਕੋਈ ਬਹੁਤਾ ਸਾਨੂੰ ਬੈਨੀਫਿਟ ਨਹੀਂ ਦੇ ਸਕਦਾ।
ਰਹੋ ਵਿਚਾਰ, ਮੈਂ ਪਹਿਲੋਂ ਉਦਾਹਰਨ ਸਾਂਝੀ ਕੀਤੀ ਸੀ, ਅਸੀਂ ਬਾਹਰੋਂ ਬਰਤਨ ਨੂੰ ਬਹੁਤ ਸਾਫ਼ ਕਰ ਰਹੇ ਹਾਂ, ਪਰ ਅੰਦਰਲੀ ਜਿਹੜੀ ਗੰਦਗੀ ਹੈ ਨਾ, ਉਸ ਨੂੰ ਕੱਢਣ ਲਈ ਕੋਸ਼ਿਸ਼ ਨਹੀਂ ਕਰਦੇ।
ਉਹ ਵਿਚਾਰ ਉਦਾਹਰਨ ਬਾਹਰੋਂ ਸਾਫ਼ ਕਰ ਰਹੇ ਹਾਂ, ਪਰ ਅੰਦਰ ਗੰਦਗੀ ਹੈ ਨਾ, ਉਸ ਨੂੰ ਕੱਢਣ ਦੀ ਕੋਸ਼ਿਸ਼ ਜਿੰਨਾ ਚਿਰ ਅੰਦਰੋਂ ਨਹੀਂ ਆਪਣੇ ਆਪ ਨੂੰ ਧੋਂਦੇ, ਓਨਾ ਚਿਰ ਆਪਾਂ ਨਹੀਂ ਹੋ ਸਕਦੇ।
ਜਿੰਨਾ ਚਿਰ ਆਪਾਂ ਅੰਦਰੋਂ ਨਹੀਂ ਆਪਣੇ ਆਪ ਨੂੰ ਧੋਂਦੇ, ਖਿਮਾ ਕਰਨਾ, ਓਨਾ ਚਿਰ ਆਪਾਂ ਗੁਰੂ ਦੇ ਨੇੜੇ ਨਹੀਂ ਹੋ ਸਕਦੇ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨਾ ਮੋਹੀਐ, ਫਿਰ ਇਹ ਵਿਕਾਰਾਂ ਦੇ ਵਿੱਚ ਇਹ ਮੋਹਿਆ ਨਹੀਂ ਜਾਵੇਗਾ।
ਜਾਏ ਗੁਮਾਨ ਕਾਮ ਨਾ ਮੋਹੀਐ, ਨਹੀਂ ਜਾਵੇਗਾ।
ਸਤਿਗੁਰੂ ਜੀ ਕਿਰਪਾ ਕਰਨ, ਵਿਚਾਰਾਂ ਨੂੰ ਇੱਥੇ ਸੰਕੋਚੀਏ।
ਕਿਰਪਾ ਕਰਨ ਵਿਚਾਰਾਂ।
ਆਓ ਅੰਮ੍ਰਿਤਮਈ ਗੁਰਬਾਣੀ ਦੇ ਨਾਲ ਸਾਨੂੰ ਬਣ ਗਏ ਅਸੀਸ ਬਖਸ਼ੋ।
ਬਖਸ਼ੋ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ।